ਹੈਲੋ ਜੀ, Sat Shri Akal. ਤੇ ਅੱਜ ਆਪਾਂ ਬਣਾਉਣ ਲੱਗੇ ਚੁੱਲ੍ਹੇ 'ਤੇ ਰੋਟੀ। ਤੇ ਹੁਣ ਮੈਂ ਗੁੰਨੂੰਗੀ ਆਟਾ। ਆਟਾ ਮੈਂ ਛਾਣ ਕੇ ਲੈ ਆਈ। ਤੇ ਅੱਜ ਮੌਸਮ ਥੋੜ੍ਹਾ ਜਿਹਾ ਮਤਲਬ ਧੁੱਪ ਹੈ ਨਹੀਂ ਗੀ, ਊਂ ਤਾਂ ਗਰਮੀ ਆ ਬਟ ਧੁੱਪ ਹੈ ਨਹੀਂ ਗੀ ਤੇ ਛਾਂ ਜਿਹੀ ਹੋਈ ਹੋਈ ਆ, ਬੱਦਲਵਾਈ ਜਿਹੀ ਹੋਈ ਹੋਈ ਆ। 2-3 ਦਿਨ ਹੋ ਗਏ ਰੱਬ ਨੇ ਇਹੀ ਮੌਸਮ ਕਰ ਰੱਖਿਆ। ਤੇ ਹੁਣ ਮੈਂ ਆਟਾ ਗੁੰਨਦੀ ਹਾਂ ਤੇ ਮੈਂ ਕਿਹਾ ਆਪਾਂ ਚੁੱਲ੍ਹਾ ਬਾਲ ਲੈਂਦੇ ਹਾਂ, ਨਾਲੇ ਆਪਾਂ ਚੁੱਲ੍ਹੇ 'ਤੇ ਰੋਟੀ ਬਣਾ ਲੈਂਦੇ ਹਾਂ ਤੇ ਨਾਲੇ ਆਪਾਂ ਬਲੌਗ ਬਣਾ ਲੈਂਦੇ ਹਾਂ। ਪਹਿਲਾਂ ਮੈਂ ਆਟਾ ਗੁੰਨਦੀ ਹਾਂ। ਆਟਾ ਗੁੰਨਣ ਤੋਂ ਬਾਅਦ ਫਿਰ ਆਪਾਂ ਚੁੱਲ੍ਹੇ 'ਚ ਅੱਗ ਮਚਾਵਾਂਗੇ, ਫਿਰ ਰੋਟੀ ਬਣਾਵਾਂਗੇ। ਕਿਸੇ ਕਿਸੇ ਵੇਲੇ ਹਵਾ ਆਉਂਦੀ ਆ ਵਧੀਆ ਸੋਹਣੀ ਠੰਡੀ ਠੰਡੀ, ਮੌਸਮ ਠੰਡਾ ਹੋਇਆ ਹੋਇਆ, ਪਰ ਹੁਣ ਹੁੰਮਸ ਜਿਹੀ ਹੋਈ ਪਈ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਚੁੱਲ੍ਹਾ ਚਲਾਵਾਂਗੇ ਤੇ ਫਿਰ ਆਪਾਂ ਰੋਟੀ ਬਣਾਵਾਂਗੇ।
ਲਓ ਜੀ, ਇੱਥੇ ਮੈਂ ਗੁੰਨਣ ਲੱਗ ਗਈ ਆਟਾ। ਆਟੇ ਨੂੰ ਮੈਂ ਚੰਗੀ ਤਰ੍ਹਾਂ ਗੁੰਨਿਆ। ਕਲਿੱਪ ਮੈਂ ਫਾਸਟ ਕਰਤੀ ਸੀ ਕਿਉਂਕਿ ਆਟਾ ਗੁੰਨਣ 'ਚ ਟਾਈਮ ਲੱਗ ਗਿਆ ਸੀਗਾ। ਟਾਈਮ ਨੂੰ ਮਤਲਬ ਬਚਾਉਂਦੇ ਹੋਏ ਕਿ ਦੇਖਣ ਵਾਲੇ ਬੋਰ ਨਾ ਹੋਣ, ਤਾਂ ਮੈਂ ਕਲਿੱਪ ਨੂੰ ਫਾਸਟ ਕਰਤੀ। ਚੰਗੀ ਤਰ੍ਹਾਂ ਮੈਂ ਆਟੇ ਨੂੰ ਗੁੰਨਿਆ ਅਤੇ ਸਬਜ਼ੀ ਸੀਗੀ ਜਿਹੜੀ ਅਸੀਂ ਉਹ ਗੈਸ 'ਤੇ ਬਣਾ ਲਈ ਸੀਗੀ। ਸਬਜ਼ੀ ਬਣੀ ਸੀ ਕੱਦੂ ਦੀ ਅਤੇ ਫਿਰ ਸਬਜ਼ੀ ਚੁੱਲ੍ਹੇ 'ਤੇ ਤਾਂ ਨਹੀਂ ਬਣਾਈ ਸੀ, ਗਰਮੀ ਜ਼ਿਆਦਾ ਸੀਗੀ ਵੀ ਮੀਂਹ ਹਨੇਰੀ ਜਿਹੇ ਵਾਲਾ ਮੌਸਮ ਹੋਇਆ ਸੀ। ਬਾਅਦ 'ਚੋਂ ਥੋੜ੍ਹਾ ਠੰਡਾ ਹੋ ਗਿਆ, ਫਿਰ ਸੋਚਿਆ ਚੱਲ ਆਪਾਂ ਚੁੱਲ੍ਹਾ ਚਲਾ ਲੈਂਦੇ ਹਾਂ। ਫਿਰ ਮੈਂ ਚੰਗੀ ਤਰ੍ਹਾਂ ਮੁੱਕੀ ਦੇ ਦੇ ਕੇ, ਗੋ ਦੇ ਦੇ ਕੇ ਆਟੇ ਨੂੰ ਗੁੰਨਿਆ ਅਤੇ ਆਟੇ ਨੂੰ ਮੇਰੀ ਮਤਲਬ ਸ਼ੁਰੂ ਤੋਂ ਹੀ ਆਦਤ ਆ ਵੀ ਮੈਂ ਪਰਾਤ ਨਾਲ ਲੱਗਣ ਨਹੀਂ ਦਿੰਦੀ, ਤਾਂ ਕਰਕੇ ਮੈਂ ਥੋੜ੍ਹਾ ਜ਼ਿਆਦਾ ਟਾਈਮ ਲਾ ਦਿੰਦੀ। ਸਾਫ਼ ਕਰਕੇ ਸਮਾਰ ਕੇ ਆਟਾ ਗੁੰਨਿਆ, ਆਟੇ ਨੂੰ ਸਮਾਰ ਸਮਾਰ ਗੁੰਨਿਆ। ਜਿੰਨਾ ਸੋਹਣਾ ਆਟਾ ਗੁੰਨਦੇ ਹਾਂ ਆਪਾਂ, ਉਨੀ ਸੋਹਣੀ ਰੋਟੀ ਬਣਦੀ ਆ। ਇਸ ਕਰਕੇ ਸਾਰਾ ਕੰਮ ਆਪਾਂ ਨੂੰ ਵਧੀਆ ਕਰਨਾ ਚਾਹੀਦਾ। ਉਸ ਤੋਂ ਬਾਅਦ
ਤੇ ਲਓ ਜੀ, ਹੁਣ ਆਪਾਂ ਮਚਾ ਲਈਏ ਅੱਗ। ਚੁੱਲ੍ਹੇ ਦੇ ਵਿੱਚ ਅੱਗ ਮਚਾ ਲਈ ਆਪਾਂ। ਅੱਗ ਬਾਲ ਕੇ ਫਿਰ ਆਪਣਾ ਤਵਾ ਹੋ ਜਾਊਗਾ ਗਰਮ ਤੇ ਫਿਰ ਆਪਾਂ ਬਣਾਵਾਂਗੇ ਰੋਟੀ। ਤੇ ਅਸੀਂ ਇੱਥੇ ਲੱਕੜਾਂ ਹੀ ਚਰਾ ਕੇ ਲਿਆਂਦੀਆਂ ਸੀ, ਛੱਟੀਆਂ ਮਤਲਬ ਨਹੀਂ ਲਿਆਂਦੇ, ਲੱਕੜਾਂ ਨਾਲ ਹੀ ਅੱਗ ਬਾਲਦੇ ਹਾਂ। ਜਿੱਦੇ ਜਿੱਦੇ ਸਾਡਾ ਜੀਅ ਕਰਦਾ ਉਸ ਦਿਨ ਅਸੀਂ ਚੁੱਲ੍ਹੇ 'ਤੇ ਕੰਮ ਕਰਦੇ ਹਾਂ ਤੇ ਨਹੀਂ ਤਾਂ ਗੈਸ 'ਤੇ ਸਾਰਾ ਕੁਛ ਹੁੰਦਾ। ਜਿਵੇਂ ਮੌਸਮ ਠੰਡਾ ਹੋਵੇ ਤੇ ਉੱਦੇ ਮੈਂ ਚੁੱਲ੍ਹਾ ਚਲਾ ਲੈਂਦੀ ਹਾਂ। ਤੇ ਆਹ ਖੜਕਾ ਮੈਂ ਤੁਹਾਨੂੰ ਦੱਸਿਆ, ਪਲੀਜ਼ ਇਗਨੋਰ ਕਰਿਓ, ਸਾਡੇ ਗਲੀ ਲੱਗਦੀ ਹੈ ਨਾਲ।
ਕੋਈ ਵੀ ਕੰਮ ਆ ਹੈ ਨਾ, ਆਪਾਂ ਨੂੰ ਉਹਨੂੰ ਕੰਟੀਨਿਊਸਲੀ ਕਰਦੇ ਰਹਿਣਾ ਚਾਹੀਦਾ, ਵੀ ਉਹਨੂੰ ਬੰਦ ਨਹੀਂ ਕਰਨਾ ਚਾਹੀਦਾ। ਕੋਈ ਜ਼ਰੂਰੀ ਨਹੀਂ ਵੀ ਸਕਸੈਸ ਤੁਹਾਨੂੰ ਬਹੁਤ ਈਜ਼ੀਲੀ ਮਿਲ ਜੂ, ਸਕਸੈਸ ਮਿਲਣ 'ਚ ਬਹੁਤ ਟਾਈਮ ਲੱਗਦਾ, ਪਰ ਤੁਸੀਂ ਉਸ ਕੰਮ ਨੂੰ ਛੱਡੋ ਨਾ। ਵੀ ਜਿਹੜਾ ਕੰਮ ਇੱਕ ਵਾਰੀ ਕਰਨ ਲੱਗ ਗਏ ਨਾ, ਫਿਰ ਉਹਦੇ ਹੱਥ ਧੋ ਕੇ ਪਿੱਛੇ ਪੈ ਜਾਓ। ਉਹ ਕੰਮ ਤੁਹਾਡਾ ਸਹੀ ਹੋਣਾ ਚਾਹੀਦਾ, ਤੁਹਾਡਾ ਕਿਰਦਾਰ ਸਹੀ ਹੋਣਾ ਚਾਹੀਦਾ, ਤੁਸੀਂ ਉਹ ਕੰਮ ਨੂੰ ਸਹੀ ਤਰੀਕੇ ਨਾਲ ਕਰਦੇ ਹੋ, ਹੈ ਨਾ। ਮਤਲਬ ਤੁਹਾਡੇ ਮਤਲਬ ਦਿਲ ਦਿਮਾਗ 'ਤੇ ਕੁਛ ਇੱਦਾਂ ਦਾ ਨਾ ਹੋਵੇ ਵੀ ਅਸੀਂ ਕੁਛ ਗਲਤ ਕਰ ਰਹੇ ਹਾਂ, ਅਤੇ ਫਿਰ ਤੁਹਾਨੂੰ ਮਤਲਬ ਕਿਸੇ ਦੀ ਪਰਵਾਹ ਕੀਤੇ ਬਿਨਾਂ ਉਹ ਕੰਮ ਕਰਨਾ ਚਾਹੀਦਾ। ਅਤੇ ਕਿਉਂਕਿ ਕੰਮ ਕਰਨਾ ਕੋਈ ਵੀ ਕਿਸੇ ਵੀ ਮਤਲਬ ਪ੍ਰਕਾਰ ਦਾ ਤੁਸੀਂ ਕੋਈ ਕੰਮ ਕਰਦੇ ਹੋ ਜਾਂ ਕਿਸੇ ਸੋਸ਼ਲ ਸਾਈਟ 'ਤੇ ਹੋ, ਤੁਸੀਂ ਸਹੀ ਕੰਮ ਦਿਖਾ ਰਹੇ ਹੋ, ਹੋ ਸਕਦਾ ਤੁਹਾਨੂੰ ਦੇਖ ਕੇ ਕਿਸੇ ਦੀਆਂ ਦੋ ਘਰਾਂ ਦੀਆਂ ਕੁੜੀਆਂ ਕੰਮ ਕਰਨ, ਕਿਸੇ ਦੀਆਂ ਦੋ ਨੂੰਹਾਂ ਕੰਮ ਕਰਨ, ਅਤੇ ਇਹਦੇ 'ਚ ਤੁਸੀਂ ਕੁਛ ਮਾੜਾ ਨਹੀਂ ਦਿਖਾ ਰਹੇ, ਹੈ ਨਾ। ਤਾਂ ਇਸ ਕਰਕੇ ਉਸ ਕੰਮ ਨੂੰ ਕਰਦੇ ਰਹਿਣਾ ਚਾਹੀਦਾ। ਅੱਜ ਨਹੀਂ ਕੱਲ੍ਹ ਨਹੀਂ ਤਾਂ ਇੱਕ ਦਿਨ ਸਕਸੈਸ ਜ਼ਰੂਰ ਮਿਲਦੀ ਆ, ਇੱਕ ਦਿਨ ਕਾਮਯਾਬੀ ਜ਼ਰੂਰ ਮਿਲਦੀ ਆ। ਇਸ ਕਰਕੇ ਬਹੁਤ ਕੁਝ ਜਦੋਂ ਆਪਾਂ ਮਤਲਬ ਚਲਾਉਂਦੇ ਹਾਂ, ਹੈ ਨਾ, ਮਤਲਬ YouTube channel ਬਣਾਉਂਦੇ ਹਾਂ ਜਾਂ ਕੁਛ ਵੀ ਕੋਈ ਵੀ ਨਵਾਂ ਕੰਮ ਕਰਦੇ, ਚਾਹੇ ਕੁਛ ਵੀ ਕਰਦੇ ਹਾਂ, ਤਾਂ ਉਹਦੇ ਲਈ ਆਪਾਂ ਨੂੰ ਬਹੁਤ ਕੁਛ ਸੁਣਨਾ ਵੀ ਪੈਂਦਾ। ਤਾਂ ਇਸ ਕਰਕੇ ਪਰਵਾਹ ਨਾ ਕਰੋ, ਬਿਨਾਂ ਪਰਵਾਹ ਕੀਤੇ ਹੋਏ ਤੁਸੀਂ ਕੰਟੀਨਿਊਸਲੀ ਉਸ ਕੰਮ ਨੂੰ ਵਾਹਿਗੁਰੂ ਨੂੰ ਮਤਲਬ ਵਾਹਿਗੁਰੂ ਦਾ ਨਾਮ ਲੈ ਕੇ ਉਸ ਕੰਮ ਨੂੰ ਕਰਦੇ ਰਹੋ, ਅਤੇ ਫਿਰ ਇੱਕ ਦਿਨ ਤੁਹਾਡੇ ਸਕਸੈਸ ਤੁਹਾਨੂੰ ਜ਼ਰੂਰ ਮਿਲੂ, ਕਾਮਯਾਬੀ ਤੁਹਾਨੂੰ ਜ਼ਰੂਰ ਮਿਲੂਗੀ ਉਸ ਕੰਮ ਦੇ ਵਿੱਚ। ਅਤੇ ਲਓ ਜੀ, ਹੁਣ ਆਪਣੀ ਅੱਗ ਪਈ ਆ ਜਿਹੜੀ ਮੱਚ, ਅਤੇ ਅੱਗ ਚੱਲ ਪਈ ਆ। ਹੁਣ ਆਪਾਂ ਬਣਾਵਾਂਗੇ ਰੋਟੀ। ਜਿਹੜਾ ਵੀ ਆਪਦਾ ਕੰਮ ਹੁੰਦਾ ਆਪਦੇ ਟਾਈਮ ਨਾਲ ਕਰਕੇ ਕੰਮ ਨਿਬੇੜੋ, ਵਿਹਲੇ ਹੋਵੋ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਅੱਧੀ ਰਾਤ ਤੱਕ ਹੀ ਬੈਠੇ ਰਹਿਣਾ, ਆਪਣੇ ਕੰਮ ਨੂੰ ਟਾਈਮ ਨਾਲ ਕੀਤਾ ਜਾਵੇ ਤਾਂ ਸਭ ਤੋਂ ਬੈਸਟ ਹੁੰਦਾ। ਬਸ ਆਪਾਂ ਵੇਟ ਕਰਦੇ ਹਾਂ ਮਾੜੀ ਜਿਹੀ ਅੱਗ ਲੱਕੜਾਂ ਨੂੰ ਜਦੋਂ ਚੜ੍ਹ ਗਈ, ਉਸ ਤੋਂ ਬਾਅਦ ਫਿਰ ਆਪਾਂ ਰੋਟੀ ਬਣਾਵਾਂਗੇ। ਲਓ ਜੀ, ਅੱਗ ਬਾਲ ਲਈ। ਅੱਗ ਮਤਲਬ ਇਹਨੇ 10 ਮਿੰਟ ਲੈ ਲਏ ਲੱਕੜਾਂ ਨੂੰ ਚੜ੍ਹਨ 'ਤੇ, ਅਤੇ ਹੁਣ ਅੱਗ ਵਧੀਆ ਲੱਕੜਾਂ ਨੂੰ ਚੜ੍ਹ ਗਈ ਅਤੇ ਹੁਣ ਰੋਟੀਆਂ ਜਿਹੜੀਆਂ ਆਪਣੀਆਂ ਵਧੀਆ ਆਉਣਗੀਆਂ, ਨਾ ਤਾਂ ਮੱਚਣਗੀਆਂ ਅਤੇ ਨਾ ਕੱਚੀਆਂ ਜਿਹੀਆਂ ਰਹਿਣਗੀਆਂ। ਹੁਣ ਆਪਾਂ ਬਣਾਉਂਦੇ ਹਾਂ ਰੋਟੀ, ਨਾਲੇ ਆਪਣੇ ਆਟੇ ਨੂੰ ਮਿਲ ਗਈ ਰੈਸਟ, ਨਹੀਂ ਆਪਣੇ ਆਟੇ ਨੂੰ ਰੈਸਟ ਮਿਲ ਗਈ ਅਤੇ ਨਾਲੇ ਆਪਣੀ ਅੱਗ ਚੱਲ ਪਈ। ਹੁਣ ਆਪਾਂ ਰੋਟੀਆਂ ਬਣਾ ਲਈਏ ਚੁੱਲ੍ਹੇ 'ਤੇ, ਅਤੇ ਨਾਲੇ ਤੁਸੀਂ ਖਾ ਲਿਓ ਅਤੇ ਨਾਲੇ ਆਪਾਂ ਖਾ ਲਈਏ, ਠੀਕ ਹੈ ਜੀ। ਆਟਾ ਬਹੁਤ ਸੋਹਣਾ ਹੋ ਗਿਆ ਰੈਸਟ ਆਉਣ ਤੋਂ ਬਾਅਦ, ਬਿਲਕੁਲ ਸੌਫਟ ਸੌਫਟ। ਬਸ 10 ਰੋਟੀਆਂ ਬਣ ਗਈਆਂ, 10 ਮਿੰਟਾਂ 'ਚ ਬਣ ਜਾਣਗੀਆਂ, 10 ਮਿੰਟ ਲੱਗਣਗੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰੋਟੀ ਬਣਾਉਣ ਤੋਂ ਪਹਿਲਾਂ ਰੱਬ ਦਾ ਨਾਂ ਲੈਣਾ ਜ਼ਰੂਰੀ ਹੁੰਦਾ ਮੈਨੂੰ ਲੱਗਦਾ, ਮੇਰੀ ਮੰਮੀ ਲੈਂਦੀ ਹੁੰਦੀ ਸੀ ਪੇਕਿਆਂ ਵਾਲੀ।
ਕੁਛ ਕੁ ਰੋਟੀਆਂ ਆਪਾਂ ਮੋਟੀਆਂ ਬਣਾਵਾਂਗੇ ਤੇ ਮੈਂ ਆਪਦੀਆਂ ਥੋੜ੍ਹੀਆਂ ਪਤਲੀਆਂ ਬਣਾਉਂਗੀ। ਲਓ ਜੀ, ਤਵਾ ਆਪਣਾ ਬਿਲਕੁਲ ਗਰਮ ਹੋ ਗਿਆ, ਰੋਟੀ ਆਪਾਂ ਪਾ ਦਿੱਤੀ ਤੇ ਅੱਗ ਆਪਣੀ ਚੱਲੀ ਜਾਂਦੀ ਆ। ਇਹ ਅੱਗ ਦਾ ਐਂ ਹੁੰਦਾ, ਲੱਕੜਾਂ ਦੀ ਜੇ ਚੜ੍ਹ ਜੇ ਉਦੋਂ ਤਾਂ ਵਧੀਆ ਚੱਲਦੀ ਆ, ਤੇ ਜੇ ਨਾ ਚੱਲੇ ਫਿਰ ਧੂੰਆਂ ਜਿਹਾ ਹੀ ਹੋਈ ਜਾਂਦਾ ਜਿੰਨੀ ਦੇਰ ਚੱਲਦੀ। ਇੱਕ ਵਾਰੀ ਆਪਾਂ ਰੋਟੀ ਤੇ ਇੱਕ ਤੇ ਘਿਓ ਲਾ ਲਾਂਗੇ, ਫਿਰ ਘਿਓ ਨਾਲ ਨਾ ਜਿਹੜੀ ਅੱਗ ਹੁੰਦੀ ਉਹ ਜ਼ਿਆਦਾ ਵਧੀਆ ਚੱਲ ਪੈਂਦੀ ਹੈ। ਥੋੜ੍ਹੀ ਦੇਰ ਰੁਕੋ, ਫਿਰ ਆਪਾਂ ਬਲੌਗਿੰਗ ਬਹੁਤ ਸੋਹਣੀ ਕਰਾਂਗੇ, ਆਊਟਿੰਗ ਵੀ ਕਰਾਂਗੇ ਆਪਾਂ ਇੱਧਰ ਉੱਧਰ ਕਿਤੇ ਨਾ ਕਿਤੇ, ਖੇਤ ਵਗੈਰਾ, ਮੋਟਰ ਵਗੈਰਾ, ਇੱਦਾਂ ਕੁਛ ਖੇਤਾਂ 'ਤੇ ਸਾਰਾ ਕੁਛ ਉਹ ਦੇਖਾਂਗੇ। ਥੋੜ੍ਹੀ ਦੇਰ ਵੇਟ ਕਰੋ, ਫਿਲਹਾਲ ਦੀ ਘੜੀ 'ਚ ਮੈਂ ਇਕੱਲੀ ਹਾਂ, ਤਾਂ ਕਰਕੇ ਫਿਰ ਹੁਣ ਆਪਾਂ ਮਤਲਬ ਇੱਦਾਂ ਦੀ ਰੋਟੀ ਪਾਣੀ ਦੇ ਬਲੌਗ ਹੀ ਬਣਾਉਣੇ ਆ। ਥੋੜ੍ਹੀ ਦੇਰ ਵੇਟ ਕਰੋ ਅਤੇ ਪਲੀਜ਼ ਉਨੀ ਦੇਰ ਮੇਰੀ ਮਤਲਬ ਇੱਦਾਂ ਦੇ ਬਲੌਗ ਨੂੰ ਦੇਖ ਲਿਓ, ਵਾਚ ਟਾਈਮ ਮੈਨੂੰ ਕੰਪਲੀਟ ਕਰਕੇ ਦੇ ਦਿਓ ਪਲੀਜ਼, ਤੁਹਾਡੇ ਹੱਥ ਵਿੱਚ ਹੈ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਤੁਹਾਡੀ ਸਪੋਰਟ ਨਾਲ ਹੀ ਹਰ ਬੰਦਾ ਉੱਪਰ ਤੱਕ ਜਾਂਦਾ। ਅਤੇ ਪਲੀਜ਼ ਮੈਨੂੰ ਵੀ ਸਪੋਰਟ ਕਰਿਓ। ਮੈਂ ਵੀ ਇੱਕ ਨੋਰਮਲ ਘਰ 'ਚੋਂ ਉੱਠ ਕੇ ਬਲੋਗਿੰਗ ਮਤਲਬ ਬਲੋਗਿੰਗ ਸਾਈਡ 'ਤੇ ਆਈ ਹਾਂ, ਅਤੇ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰਿਓ, ਜ਼ਰੂਰ ਸਪੋਰਟ ਕਰਿਓ, ਰਿਕੁਐਸਟ ਆ। ਇਹ ਕੋਈ ਮਾੜਾ ਕੰਮ ਨਹੀਂ ਹੈਗਾ ਵੈਸੇ, ਕੋਈ ਵੀ ਕਰ ਸਕਦਾ। ਮਤਲਬ ਆਮ ਘਰਾਂ ਦੀ ਫੈਮਿਲੀ 'ਚੋਂ ਕੋਈ ਵੀ, ਜਿਹੜੇ ਲੋਕ ਬਲੋਗਿੰਗ ਕਰਦੇ ਆ ਜਾਂ ਇੱਦਾਂ ਦਾ ਦਿਖਾਉਂਦੇ ਆ, ਉਹ ਵੀ ਆਪਣੇ ਵਰਗੇ ਹੁੰਦੇ ਆ, ਉਹ ਕਿਹੜਾ ਵਿਚਾਰੇ ਕਿਸੇ ਹੋਰ ਗ੍ਰਹਿ ਤੋਂ ਆਏ ਹੁੰਦੇ ਆ। ਅਤੇ ਇਹਨੂੰ ਕੋਈ ਵੀ ਮਤਲਬ ਕਰ ਸਕਦਾ, ਇਨਕਮ ਸੋਰਸ ਆ ਇੱਕ ਇਹ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਬਟ ਇਹ ਇਨਕਮ ਸੋਰਸ ਆ ਅਤੇ ਇਹਨੂੰ ਆਪਾਂ ਵੀ ਚਲਾ ਸਕਦੇ ਹਾਂ। ਜਦੋਂ ਸਾਰੇ ਲੋਕ ਇਹਦੇ 'ਤੇ ਕੰਮ ਕਰ ਰਹੇ ਆ ਤਾਂ ਆਪਾਂ ਵੀ ਕਰ ਸਕਦੇ ਹਾਂ। ਕੰਮ ਸਹੀ ਹੋਣਾ ਚਾਹੀਦਾ ਆਪਾਂ ਨੂੰ, ਮਤਲਬ ਆਪਣਾ ਕੰਟੈਂਟ ਸਹੀ ਹੋਣਾ ਚਾਹੀਦਾ, ਜੋ ਵੀ ਇਹ ਤੁਹਾਡਾ ਕੰਟੈਂਟ ਹੈ ਜਾਂ ਬਲੋਗਿੰਗ ਸਟਾਈਲ ਆ ਉਹ। ਠੀਕ ਹੈ ਜੀ। ਤੇ ਰੋਟੀ ਆਪਣੀ ਇੱਕ ਰਲ ਗਈ ਅਤੇ ਹੁਣ ਆਪਾਂ ਸੈਕਿੰਡ ਰੋਟੀ ਪਾ ਦਿੱਤੀ।
ਪੇਕੇ ਪਿੰਡ ਮੈਂ ਜਦੋਂ ਰੋਟੀ ਬਣਾਉਣ ਲੱਗੀ ਸੀ ਨਾ, ਅਤੇ ਪਹਿਲਾਂ ਛੋਟੀ, ਮਤਲਬ ਛੋਟੀ ਨਹੀਂ, ਛੋਟੀ ਹੁੰਦੀ ਕੰਮ ਛੋਟੀ ਹੁੰਦੀ ਕਰਨ ਲੱਗੀ ਸੀ। ਰੋਟੀ ਮੈਂ ਥੋੜ੍ਹੀ ਜਿਹੀ ਵਾਹਵਾ ਬਣਾਉਣ ਲੱਗੀ ਸੀ। ਉਦੋਂ ਮੈਨੂੰ ਬੜੀ ਔਖੀ ਲੱਗਦੀ ਚੁੱਲ੍ਹੇ 'ਤੇ ਰੋਟੀ ਬਣਾਉਣੀ, ਅਤੇ ਬਟ ਜਦੋਂ ਫਿਰ ਮੈਂ ਵੱਡੀ ਹੋ ਗਈ, ਫਿਰ ਮੈਂ ਵਧੀਆ ਰੋਟੀ ਬਣਾ ਲੈਂਦੀ ਸੀਗੀ। ਅਤੇ ਫਿਰ ਨਾ ਅੱਗ ਚੱਲੀ ਜਾਂਦੀ ਹਾਂ। ਫਿਰ ਜਦੋਂ ਉੱਥੇ ਮਿਸਤਰੀ ਲੱਗਿਆ ਸੀਗਾ, ਅਤੇ ਫਿਰ ਮੰਮੀ ਤਾਂ ਮੇਰੀ ਦੂਜਾ ਕੰਮ ਕਰ ਲੈਂਦੀ ਸੀ। ਉਦੋਂ ਮੇਰਾ ਭਰਾ ਦਾ ਵਿਆਹ ਨਹੀਂ ਹੋਇਆ ਸੀਗਾ, ਅਤੇ ਮੰਮੀ ਮੇਰੀ ਦੂਜਾ ਕੰਮ ਕਰਦੀ ਅਤੇ ਮੈਂ ਫਿਰ ਰੋਟੀ ਸਬਜ਼ੀ ਕਰਦੀ। ਫਿਰ ਮੈਂ ਰੋਟੀ ਤਵੇ ਦੇ ਉੱਤੇ ਹੀ ਬਣਾਉਂਦੀ ਅਤੇ ਇੰਨੀ ਸੋਫਟ ਸੋਫਟ ਪੋਲੀਆਂ ਪੋਲੀਆਂ ਰੋਟੀਆਂ ਬਣਾਉਂਦੀ ਮਿਸਤਰੀ ਦਿਹਾੜੀ 'ਤੇ ਹੁੰਦੇ। ਅਤੇ ਮੈਂ ਕੁਛ 40-50 ਰੋਟੀਆਂ ਬਣਾਉਂਦੀ ਹੁੰਦੀ ਸੀ ਇੱਕ ਟਾਈਮ ਦੀਆਂ, ਅਤੇ ਮੈਂ ਬੜੀ ਈਜ਼ੀਲੀ ਅਤੇ ਜਲਦੀ ਬਣਾ ਲੈਂਦੀ ਸੀ। ਉਦੋਂ ਮੈਨੂੰ ਰੋਟੀ ਫਿਰ ਔਖੀ ਨਹੀਂ ਲੱਗਦੀ ਸੀ। ਪਹਿਲਾਂ ਮੈਨੂੰ ਬਹੁਤ ਔਖੀ ਲੱਗਦੀ, ਕਿਉਂਕਿ ਕੰਮ ਕੋਈ ਵੀ ਸ਼ੁਰੂਆਤ ਕਰਦੀ ਹਾਂ ਔਖਾ ਲੱਗਦਾ। ਜਿਵੇਂ ਮੈਂ ਬਲੋਗਿੰਗ ਦੀ ਸ਼ੁਰੂਆਤ ਕਰੀ ਚੈਨਲ ਦੀ, ਉਦੋਂ ਵੀ ਮੈਨੂੰ ਔਖਾ ਲੱਗਿਆ ਕੈਮਰੇ ਅੱਗੇ ਬੋਲਣਾ, ਅਤੇ ਬਟ ਹੁਣ ਨਹੀਂ ਲੱਗਦਾ, ਹੁਣ ਮੈਨੂੰ ਸਹੀ ਲੱਗਦਾ। ਫਿਰ ਮੈਂ ਉਦੋਂ ਰੋਟੀ ਪਾਣੀ ਬਣਾ ਲੈਂਦੀ ਸੀਗੀ। ਹੁਣ ਬਹੁਤ ਸਾਰੇ ਜਾਣੇ ਕਹਿਣਗੇ ਵੀ ਵੱਡੀਆਂ ਵੱਡੀਆਂ ਰੋਟੀਆਂ ਬਣਾਉਂਦੀਆਂ, ਇੱਥੇ ਵੱਡੀਆਂ ਹੀ ਖਾਂਦੇ ਆ ਮੇਰੇ ਸਹੁਰਿਆਂ ਦੇ, ਅਤੇ ਫਿਰ ਮੈਂ ਵੱਡੀਆਂ ਹੀ ਬਣਾਉਣੀ ਆ। ਮੈਂ ਖੁਦ ਵੀ ਮਤਲਬ ਪਤਲੀ ਪਤਲੀ ਅਤੇ ਆਪਣੀ ਰੋਟੀ ਪਤਲੀ ਅਤੇ ਲੰਬੀ ਬਣਾਉਣੀ ਆ। ਹੁਣ ਮੈਂ ਆਪਣੀਆਂ ਸਿਰਫ ਦੋ ਹੀ ਰੋਟੀਆਂ ਬਣਾਉਣੀਆਂ ਪਤਲੀਆਂ, ਮੈਂ ਦੋ ਹੀ ਰੋਟੀਆਂ ਖਾਂਦੀ ਹਾਂ। ਜਦੋਂ ਮੇਰੇ ਹਸਬੈਂਡ ਆ ਜਾਂਦੇ ਆ, ਫਿਰ ਅਸੀਂ ਮਤਲਬ ਦੋਨਾਂ ਦੀਆਂ ਪਤਲੀਆਂ ਹੁੰਦੀਆਂ, ਉਹ ਵੀ ਪਤਲੀਆਂ ਖਾਂਦੇ ਆ ਅਤੇ ਮੈਂ ਵੀ ਪਤਲੀਆਂ ਖਾਂਦੀ ਹਾਂ। ਫਿਰ ਮੈਂ ਉਦੋਂ ਜ਼ਿਆਦਾ ਪਤਲੀਆਂ ਬਣਾ ਦਿੰਦੀ ਹਾਂ। ਹੁਣ ਸਿਰਫ ਦੋ ਹੀ ਰੋਟੀਆਂ ਬਣਾਉਂਦੀ ਹਾਂ ਮੈਂ ਪਤਲੀਆਂ। ਅੱਗ ਦਾ ਨਾ ਪ੍ਰੋਪਰ ਸੇਕ ਨਹੀਂ ਲੱਗੀ ਜਾਂਦਾ ਤਵੇ ਨੂੰ, ਅੱਗ ਬਾਹਰ ਪਤਾ ਨਹੀਂ ਬਾਹਰ ਨੂੰ ਉੱਡੀ ਜੇ ਜਾਂਦੀ ਹੈ, ਪਤਾ ਨਹੀਂ ਕੀ ਹੋਈ ਜਾਂਦਾ, ਤੇ ਪੂਰਾ ਸੇਕ ਨਹੀਂ ਲੱਗੀ ਜਾਂਦਾ ਅਤੇ ਨਾ ਹੀ ਪੂਰੀ ਅੱਗ ਬਣੀ ਆ ਵੀ ਬਾਹਰ ਨੂੰ ਕੱਢ ਲਵਾਂ ਅਤੇ ਰੋਟੀ ਰਾੜ ਦਿਆਂ। ਭੈਣੋ ਅਤੇ ਭਰਾਵੋ, ਸਾਡੀ ਗਲੀ ਵਿੱਚ ਸਬਜ਼ੀ ਵਾਲਾ ਆ ਗਿਆ ਇਸ ਵੇਲੇ। ਉਹ ਐਵੇਂ ਮਤਲਬ ਅਨਾਊਂਸਮੈਂਟ ਕਰਦਾ, ਭੈਣੋ ਅਤੇ ਭਰਾਵੋ, ਤੁਹਾਡੇ ਪਿੰਡ ਵਿੱਚ ਸਬਜ਼ੀ ਵਾਲਾ ਭਾਈ ਆ ਗਿਆ। ਤੁਹਾਨੂੰ ਸੁਣਦਾ ਵੀ ਹੋਊਗਾ।
ਅੱਜ ਕੱਲ੍ਹ ਤਾਂ ਜੀ ਹਰ ਇੱਕ ਪਿੰਡ ਸ਼ਹਿਰ ਬਣਿਆ ਹੋਇਆ ਹੈ। ਹਰ ਇੱਕ ਚੀਜ਼ ਆਪਾਂ ਨੂੰ ਪਿੰਡ 'ਚ ਅਵੇਲੇਬਲ ਹੁੰਦੀ ਹੈ, ਹਰ ਇੱਕ ਚੀਜ਼ ਮਿਲ ਜਾਂਦੀ ਹੈ ਪਿੰਡ ਦੇ ਵਿੱਚੋਂ। ਪਹਿਲਾਂ ਵਾਲੇ ਜ਼ਮਾਨੇ ਗਏ, ਜਿਵੇਂ ਅਸੀਂ ਜਦੋਂ ਛੋਟੇ ਹੁੰਦੇ ਸੀ ਉਦੋਂ ਨਹੀਂ ਕੁਛ ਆਉਂਦਾ ਸੀ। ਉਦੋਂ ਤਾਂ ਸਬਜ਼ੀ ਵਾਲਾ ਵੀ ਮਤਲਬ ਸਾਰੇ ਪਿੰਡ ਦੇ ਵਿੱਚ ਇੱਕ ਜਾਂ ਦੋ ਮਸਾਂ ਹੀ ਆਉਂਦੇ ਹੁੰਦੇ ਸੀ। ਹੁਣ ਤਾਂ ਗਲੀ ਗਲੀ ਫਿਰਦੇ ਆ, ਹੁਣ ਤਾਂ ਪਿੰਡ ਹੀ ਚੰਡੀਗੜ੍ਹ ਬਣੇ ਹੋਏ ਆ, ਕਿਉਂਕਿ ਪਿੰਡਾਂ ਦੇ ਲੋਕ ਪਿੰਡਾਂ 'ਚ ਜ਼ਿਆਦਾ ਆਉਂਦੇ ਆ ਲੋਕ ਸੇਲ ਕਰਨ, ਵੀ ਪਿੰਡਾਂ ਦੇ ਲੋਕ ਬਾਹਰ ਜਾਣ 'ਚ ਥੋੜ੍ਹੀ ਜਿਹੀ ਪਰੇਸ਼ਾਨੀ ਮੰਨਦੇ ਆ, ਉਹਨਾਂ ਨੂੰ ਕੰਮਾਂ ਦਾ ਹੁੰਦਾ, ਅਤੇ ਫਿਰ ਤਾਂ ਕਰਕੇ ਪਿੰਡਾਂ 'ਚ ਹੀ ਆ ਜਾਂਦੇ ਆ ਕੱਪੜੇ ਵਾਲੇ, ਕਵਰਾਂ ਵਾਲੇ, ਕੋਈ ਕਵਰ ਲੈ ਲਓ ਕਾਸੇ ਦਾ, ਕੁਛ ਲੈ ਲਓ ਇੱਦਾਂ। ਅਤੇ ਮੈਂ ਵੀਡੀਓ 'ਚ ਪੂਰੀ ਆ ਹੀ ਜਾਂਦੀ ਹੋਵਾਂ ਮੈਨੂੰ ਲੱਗਦਾ, ਕਿਉਂਕਿ ਮੈਨੂੰ ਵਾਰੀ ਵਾਰੀ ਦੇਖਣਾ ਪੈਂਦਾ। ਮੈਂ ਦੋ ਤਿੰਨ ਵਾਰ ਤਾਂ ਸੈੱਟ ਕਰ ਚੁੱਕੀ ਹਾਂ, ਬਟ ਹੁਣ ਮੈਨੂੰ ਲੱਗਦਾ ਵੀ ਮੈਂ ਪੂਰੀ ਆਈ ਜਾਂਦੀ ਹੋਊਗੀ, ਕਿਤੇ ਮੇਰੇ ਸਾਰਾ ਬਲੌਗ ਸ਼ੂਟ ਕੀਤਾ ਕਰਾਇਆ ਐਵੇਂ ਨਾ ਜਾਵੇ ਅਤੇ ਮੈਂ ਪੂਰੀ ਆਈ ਜਾਂਦੀ ਹੋਵਾਂ ਬਲੌਗ 'ਚ। ਬਹੁਤ ਜਲਦੀ ਮੈਂ ਬਹੁਤ ਸੋਹਣੇ ਸੋਹਣੇ ਬਲੌਗ ਪਾਉਂਗੀ, ਬਹੁਤ ਜਲਦੀ, ਥੋੜ੍ਹੀ ਦੇਰ ਹੀ ਵੇਟ ਕਰੋ ਬਸ। ਭੈਣੋ ਅਤੇ ਭਰਾਵੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲਓ ਜੀ, ਇੱਥੇ ਮੈਂ ਰੋਟੀ ਬਣਾ ਲਈ ਸੀ ਅਤੇ ਫਿਰ ਉਸ ਤੋਂ ਬਾਅਦ ਮੈਂ ਦੁੱਧ ਗਰਮ ਕਰਨਾ ਰੱਖਤਾ। ਮੈਂ ਡੋਲੀ ਚੱਕ ਲਈ ਦੁੱਧ ਵਾਲੀ ਅਤੇ ਦੇਗ ਚੱਕ ਲਈ, ਵੱਡਾ ਡੋਂਗਾ, ਉਹਦੇ ਵਿੱਚ ਦੁੱਧ ਨੂੰ ਪੁਣਿਆ ਅਤੇ ਉਸ ਤੋਂ ਬਾਅਦ ਪਾਣੀ ਪਾ ਕੇ ਉਬਾਲ ਕੇ ਉਹਨੂੰ ਪੁਣ ਕੇ ਸਮਾਰ ਕੇ ਚੁੱਲ੍ਹੇ 'ਤੇ ਰੱਖ ਦਿੱਤਾ ਅਤੇ ਫਿਰ ਮੈਂ ਇੱਥੋਂ ਸਾਰਾ ਸਮਾਨ ਚੱਕ ਦਿੱਤਾ। ਚੱਕ ਕੇ ਅਤੇ ਸਾਰਾ ਕੁਛ ਸਾਫ਼ ਕਲੀਨ ਕਰਤਾ।
ਜੀ ਰੋਟੀ ਮੈਂ ਬਣਾ ਲਈ, ਦੁੱਧ ਗਰਮ ਕਰਨਾ ਰੱਖਤਾ ਅਤੇ ਹੁਣ ਹੋਇਆ ਹੋਇਆ ਮੌਸਮ ਐਵੇਂ ਦਾ ਠੰਡਾ ਠੰਡਾ ਅਤੇ ਹਰਾ ਹਰਿਆਲੀ ਹਰਿਆਲੀ, ਹਰਾ ਹਰਾ ਸਾਰਾ ਚਾਰ ਚੁਫੇਰਾ ਦਿਖਦਾ। ਆਹ ਦੇਖੋ, ਠੰਡਾ ਠੰਡਾ ਮੌਸਮ ਹੋ ਰਿਹਾ, ਠੰਡੀ ਠੰਡੀ ਹਵਾ ਆਈ ਜਾਂਦੀ ਆ। ਦੇਖੋ ਐਵੇਂ ਦਾ ਮੌਸਮ ਹੋ ਰਿਹਾ, ਕਈ ਵਾਰੀ ਤਾਂ ਹਵਾ ਆਉਂਦੀ ਠੰਡੀ ਠੰਡੀ ਅਤੇ ਕਈ ਵਾਰੀ ਹਵਾ ਬੰਦ ਹੋ ਜਾਂਦੀ ਆ। ਅਤੇ ਹੁਣ ਆਪਾਂ ਰੋਟੀ ਪਾਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ।
ਤੇ ਲੋ ਜੀ, ਰੋਟੀ ਆਪਾਂ ਪਾ ਲਈ ਆ, ਸਬਜ਼ੀ ਆ ਕੱਦੂ ਦੀ, ਨਾਲ ਰੋਟੀਆਂ, ਨਾਲ ਬੰਗਾ ਤੇ ਨਾਲ ਪਿਆਜ਼। ਆਜੋ ਜੀ, ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਹਾਂ। ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ। ਅਗਰ ਮੇਰਾ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ Sat Shri Akal.